ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸਾਥੀ। ਇਸ ਸਮੇਂ ਅਸੀਂ ਰੇਲਵੇ ਰੋਡ ਤੇ ਮੌਜੂਦ ਹਾਂ ਔਰ ਇੱਥੇ ਰੇਲਵੇ ਰੋਡ ਤੇ ਜਿੱਥੇ ਟੋਏ ਬਹੁਤ ਜ਼ਿਆਦਾ, ਬਿਲਕੁਲ ਉਸ ਦੇ ਨਾਲ ਇੱਕ ਰੈਸਟੋਰੈਂਟ ਹੈ, ਨਿੱਜੀ ਰੈਸਟੋਰੈਂਟ ਹੈ, ਉਸ ਦਾ ਨਾਮ ਪੀਜ਼ਾ ਬਾਈਟ ਦੱਸਿਆ ਜਾ ਰਿਹਾ। ਉੱਥੇ ਚੰਦ ਮਿੰਟ ਪਹਿਲਾਂ ਇੱਕ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ fire ਬ੍ਰਿਗੇਡ ਦੀ ਟੀਮ ਨੂੰ ਕਾਲ ਕੀਤੀ ਜਾਂਦੀ ਹੈ। Fire ਬ੍ਰਿਗੇਡ ਦੀ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚਦੀ ਹੈ ਔਰ ਬਹੁਤ ਹੀ ਤੁਰੰਤ ਜਿਹੜਾ ਆ ਐਕਸ਼ਨ ਲਿਆ ਜਾਂਦਾ ਹੈ ਤੇ ਹੁਣ ਜਿਹੜਾ ਅੱਗ ਤੇ ਕੰਟਰੋਲ ਪਾ ਲਿਆ ਗਿਆ। Fire ਬ੍ਰਿਗੇਡ ਦੀ ਟੀਮ ਇੱਥੇ ਮੌਕੇ ਤੇ ਮੌਜੂਦ ਆ। ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਜਿਹੜਾ ਆ ਉਹ ਕਾਰਨ ਬਣਦਾ ਅੱਗ ਲੱਗਣ ਦਾ, ਜਿਸ ਤੋਂ ਬਾਅਦ ਕਿਚਨ ਦੇ ਅੰਦਰ ਅੱਗ ਲੱਗ ਜਾਂਦੀ ਹੈ, ਚਾਰੇ ਪਾਸੇ ਧੂੰਆਂ ਧੂੰਆਂ ਰੈਸਟੋਰੈਂਟ ਦੇ ਅੰਦਰ ਹੋ ਜਾਂਦਾ ਹੈ। ਲੇਕਿਨ ਵੱਡੀ ਚੁਣੌਤੀ ਵਾਲੀ ਗੱਲ ਇਹ ਰਹਿੰਦੀ ਹੈ ਕਿ ਜਿਹੜਾ ਇਹ ਰੈਸਟੋਰੈਂਟ ਹੈ ਬੇਸਮੈਂਟ ਦੇ ਅੰਦਰ ਹੈ, ਤਾਂ ਪਾਣੀ ਦੀਆਂ ਬੁਛਾਰਾਂ ਉੱਥੇ ਮਾਰਨੀਆਂ ਬੜੀਆਂ ਮੁਸ਼ਕਿਲ ਸੀ। ਲੇਕਿਨ ਜਿੱਦਾਂ ਹੀ fire ਬ੍ਰਿਗੇਡ ਦੀ ਟੀਮ ਨੂੰ ਪਤਾ ਲੱਗਦਾ, ਦੱਸਿਆ ਜਾ ਰਿਹਾ 5 ਤੋਂ 10 ਮਿੰਟ ਦੇ ਅੰਦਰ ਅੰਦਰ fire ਬ੍ਰਿਗੇਡ ਦੀ ਟੀਮ ਇੱਥੇ ਪਹੁੰਚ ਜਾਂਦੀ ਹੈ। ਤਾਂ fire ਬ੍ਰਿਗੇਡ ਦੀ ਟੀਮ ਤੋਂ ਚੇਅਰਮੈਨ ਹਰਕ੍ਰਿਸ਼ਨ ਜੀ ਅਤੇ ਉਹਨਾਂ ਦੇ ਸਾਰੇ ਜਿਹੜੇ ਸਾਥੀ ਫਾਇਰਮੈਨ ਇੱਥੇ ਮੌਜੂਦ ਨੇ। ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈ ਲਾਂਗੇ, ਲੇਕਿਨ ਚੁਣੌਤੀ ਭਰਪੂਰ ਸੀ ਕਿਉਂਕਿ ਬੇਸਮੈਂਟ ਦੇ ਅੰਦਰ ਜਿਹੜਾ ਆ ਉਹ ਇਹ ਰੈਸਟੋਰੈਂਟ ਹੈ। ਹਰਕ੍ਰਿਸ਼ਨ ਜੀ, ਪਹਿਲਾਂ ਤਾਂ ਤੁਹਾਡੀ ਸ਼ਲਾਘਾ, ਤੁਹਾਡੀ ਪੂਰੀ ਟੀਮ ਦੀ। ਮੇਰੇ ਸੁਣਨ ਚ ਆਇਆ ਕਿ 5-10 ਮਿੰਟ ਦੇ ਅੰਦਰ ਤੁਰੰਤ ਇੱਥੇ ਪਹੁੰਚਦੇ ਆ, ਤੁਰੰਤ ਐਕਸ਼ਨ ਕੀਤਾ ਜਾਂਦਾ ਹੈ। ਹੁਣ ਦੱਸੋ ਕਿ ਕਾਰਨ ਕੀ ਸਮਝਦਾ ਤੇ ਔਖਾ ਕਿੰਨਾ ਸੀ, ਚੁਣੌਤੀ ਭਰਪੂਰ ਕਿੰਨਾ ਸੀ ਅੱਗ ਤੇ ਕਾਬੂ ਪਾਉਣਾ?
ਸਰ, ਪਹਿਲਾਂ ਤਾਂ ਤੁਹਾਡਾ thank you ਜੀ, ਪੀ-32 ਵਾਲਿਆਂ ਦਾ ਜੀ, ਸਾਡੇ ਚਲੋ ਕਵਰੇਜ ਕਰਦੇ ਸਾਡੇ ਸ਼ਹਿਰ ਦਾ।
ਜੀ ਜੀ
ਤੇ ਚੁਣੌਤੀ ਤਾਂ ਸੀਗੀ ਸਰ, ਬੇਸਮੈਂਟ ਸੀਗਾ ਜੀ, ਕਿਉਂਕਿ ਉਹ ਲਾਈਟ ਤੇ ਸ਼ਾਰਟ ਸਰਕਟ ਕਰਕੇ ਇਹ ਅੱਗ ਲੱਗੀ।
ਜੀ। ਅੱਛਾ, ਲਾਈਟ ਬੰਦ ਸੀ,
ਲਾਈਟ ਕਿਉਂਕਿ ਇਹਨਾਂ ਨੇ ਬੰਦ ਕਰ ਲਈ ਸੀ ਓਨਰ ਵਾਲਿਆਂ ਨੇ, ਰੈਸਟੋਰੈਂਟ ਵਾਲਿਆਂ ਨੇ, ਕਿਉਂ ਪਤਾ ਨਹੀਂ ਹੁੰਦਾ ਕੀ ਹੋ ਜਾਵੇ, ਜੋ ਭੱਜ ਦੌੜ ਨਾ ਕਰਕੇ।
ਬਹੁਤ ਅੱਛੀ ਗੱਲ ਹੈ। ਜੀ
ਚਲੋ ਫੇਰ ਵੀ ਅਸੀਂ ਵੀ ਮੌਕੇ ਤੇ ਪਹੁੰਚੇ।
ਜੀ,
ਮੌਕੇ ਤੇ ਪਹੁੰਚੇ, ਦੇਖਿਆ ਕਿ ਅੰਦਰ ਕਿਚਨ 'ਚ ਅੱਗ ਲੱਗੀ ਹੋਈ ਸੀ ਮੇਨ, ਉਹਦੀਆਂ ਸਿਲਫਾਂ ਵਗੈਰਾ ਸੜ ਕੇ ਹੋ ਗਈਆਂ।
ਠੀਕ ਹੈ ਜੀ। ਜੀ,
ਤੇ ਹੁਣ ਮੌਕੇ ਤੇ ਅਸੀਂ ਪਾਣੀ ਮਾਰ ਕੇ ਤੇ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੈਗਾ ਜੀ, ਉਹ ਮਸਮਾਲੀ ਤੋਂ ਹੋਇਆ ਹੋਊਗਾ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਰੈਸਟੋਰੈਂਟ ਦੇ ਅੰਦਰ ਕਸਟਮਰ ਤਾਂ ਨਹੀਂ ਸੀਗੇ?
ਉਹ ਨਹੀਂ, ਸਾਡੇ ਆਉਣ ਤੋਂ ਪਹਿਲਾਂ ਕੋਈ ਕਸਟਮਰ ਨਹੀਂ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਜੇ ਅਸੀਂ ਦੇਖਿਆ ਤਾਂ ਕੋਈ ਨਹੀਂ ਸੀਗਾ। ਅੰਦਰ ਜਾ ਕੇ ਸਾਡੀ ਟੀਮ ਨੇ ਪਾਣੀ ਮਾਰ ਕੇ।
ਉਹ ਕਿਸ ਦੇ ਸੱਟ ਚੋਟ ਲੱਗੀ ਹੈ ਕੋਈ?
ਨਹੀਂ, ਕੋਈ ਸੱਟ ਚੋਟ ਨਹੀਂ ਕਿਸੇ ਦੇ ਐਦਾਂ ਨਹੀਂ ਹੈ, ਸੇਫ ਸੇਫ ਆ ਸਾਰਾ ਕੁਝ, ਓਕੇ ਆ।
ਠੀਕ ਹੈ ਜੀ। ਤੁਹਾਨੂੰ ਜਦੋਂ ਪਤਾ ਲੱਗਦਾ, ਜੋ ਮੈਨੂੰ ਸੁਣ ਚ ਆਇਆ, ਕਹਿੰਦੇ 5 ਤੋਂ 10 ਮਿੰਟ ਦੇ ਅੰਦਰ ਤੁਹਾਡੀ ਟੀਮ ਜਿਹੜੀ ਪਹੁੰਚ ਜਾਂਦੀ ਹੈ, 5 ਤੋਂ 10 ਮਿੰਟ 'ਚ ਹੀ ਪਹੁੰਚ ਗਏ ਸੀ?
ਹਾਂਜੀ ਸਰ, ਹਾਂਜੀ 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 5 ਤੋਂ 10 ਮਿੰਟ।
ਠੀਕ ਹੈ ਜੀ।
ਕੋਈ ਮਾੜਾ ਮੋਟਾ ਤੁਹਾਨੂੰ ਪਤਾ ਰਸਤਾ ਵੀ ਉਦਾਂ ਦਾ ਹੀ ਆ ਟ੍ਰੈਫਿਕ ਦਾ ਤੇ ਨਾਲੇ ਰੇਲਵੇ ਰੋਡ ਦਾ, ਤੇ ਥੋੜਾ ਟਾਈਮ ਲੱਗਦਾ ਕਿ ਟ੍ਰੈਫਿਕ ਵਾਲੇ ਵੀ ਇਹ ਜ਼ਰੂਰੀ ਨਹੀਂ ਸਮਝਦੇ ਕਿ fire ਨੂੰ ਪਹਿਲਾਂ ਰਸਤਾ ਦਈਏ, ਉਹ ਕਹਿੰਦੇ ਪਹਿਲਾਂ ਅਸੀਂ ਜਾਈਏ, ਬਾਅਦ 'ਚ ਤੁਸੀਂ ਆਓ, ਇਹ ਹੁੰਦਾ।
ਹਾਂ, ਟ੍ਰੈਫਿਕ ਜੀ। ਚਲੋ, ਨਾਲ ਦੀ ਨਾਲ ਤੁਸੀਂ ਵਿਅੰਗ ਵੀ ਕਰਦੇ ਪਏ ਆ।
ਹਾਂਜੀ, ਆ ਗਏ, ਹਾਂਜੀ, ਠੀਕ ਹੈ ਜੀ।
ਅੱਛਾ, ਅੰਦਰ ਅੱਗ ਕਿੰਨੀ ਕੁ ਸੀਗੀ, ਕਾਬੂ ਕਰਨਾ ਕਿੰਨਾ ਔਖਾ ਸੀਗਾ?
ਨਹੀਂ, ਥੋੜੀ ਦਿੱਕਤ ਆਈ ਆ ਕਿਉਂਕਿ ਧੂਏ ਦਾ ਜਿਹੜਾ ਨਾ ਉਹ ਗੁਬਾਰ ਪੈਂਦਾ ਸੀ ਮੂੰਹ ਤੇ ਅੱਖਾਂ 'ਚ, ਤੇ ਉਹਨਾਂ ਥੋੜਾ ਜਿਹਾ ਦਿੱਕਤ ਆਈ, 10 5-10 ਮਿੰਟ ਲੱਗੇ ਜੀ।
ਹਾਂ ਜੀ। ਇੱਕ ਵੱਡੀ ਦਿੱਕਤ ਮੈਨੂੰ ਇਹ ਵੀ ਮਹਿਸੂਸ ਹੁੰਦੀ ਹੈ ਕਿ ਦੇਖੋ ਪੂਰੀ ਕਿੱਟ ਹੈ ਨਹੀਂ ਇਹਨਾਂ ਕੋਲ, ਨਾ ਹੈਲਮਟ ਨੇ, ਨਾ ਸ਼ੂਜ਼ ਆ, ਨਾ ਯੂਨੀਫਾਰਮ ਹੈ, ਨਾ ਹੋਰ ਹਥਿਆਰ ਔਜ਼ਾਰ ਨੇ ਤੁਹਾਡੇ ਕੋਲ ਸਾਰੇ।
ਨਹੀਂ, ਔਜ਼ਾਰ ਤਾਂ ਹੈਗੇ ਆ, ਯੂਨੀਫਾਰਮ ਵੀ ਹੈ। ਐਕਚੁਅਲੀ ਅਸੀਂ ਨਾ ਕੱਲ ਸੀਐਮ ਸਾਹਿਬ ਆ ਰਹੇ, ਉਹਦੇ ਕਰਕੇ ਉੱਥੇ ਆਪਣੀ ਗੱਡੀਆਂ ਦੇ ਸਮਾਨ ਵਗੈਰਾ ਕਰ ਰਹੇ ਸੀ ਰੈਡੀ।
ਓਕੇ, ਠੀਕ ਹੈ।
ਉਹ ਸਾਨੂੰ ਜਦੋਂ ਵੀ ਕਾਲ ਆਉਂਦੀ, ਅਸੀਂ ਉਹ ਐਮੀਡੀਏਟਲੀ ਜਿੱਦਾਂ ਵੀ।
ਪਰ ਹੈਲਮਟ ਵਗੈਰਾ ਹੈਗੇ?
ਹਾਂ, ਐਂਬੂਲੈਂਸ ਹੈ ਜੀ, ਗੱਡੀ 'ਚ ਪਏ ਆ। ਫੇਰ ਵੀ ਅਸੀਂ ਉਹ ਐਨੀ ਕੋਸ਼ਿਸ਼ ਵੀ ਇੱਕਦਮ ਮੈਂ ਕਿਹਾ ਦੇਖੀ ਪਹਿਲਾਂ ਕੀ ਹੋਇਆ ਰੈਸਟੋਰੈਂਟ ਦਾ ਕੰਮ।
ਠੀਕ ਹੈ ਜੀ। ਕਾਹਲੀ ਸੀ।
ਹਾਂ, ਰੈਸਟੋਰੈਂਟ ਦਾ ਕਿਉਂਕਿ ਕੋਈ ਪਬਲਿਕ ਵਾਲੇ ਨਾ ਹੋਣ ਅੰਦਰ, ਕਿਉਂਕਿ ਰਾਤ ਦਾ ਟਾਈਮ ਆ ਜੀ, ਕੋਈ ਖਾਣਾ ਖਾਣਾ ਪਹਿਲਾਂ ਬਚਾਅ ਕਰ ਜਾਂ ਜੀ, ਇਹ ਆ ਸਭ ਤੋਂ ਮੇਨ ਸਾਡਾ ਪਰਪਸ ਆ ਕਿ ਕਿਸੇ ਦਾ ਬਚਾਅ ਹੋ ਜਾਵੇ ਸਾਰਿਆਂ ਨੂੰ ਵਧੀਆ।
ਠੀਕ ਹੈ, ਪਹਿਲਾਂ ਬਚਾਅ ਕਾਰਜ ਸ਼ੁਰੂ ਕਰਨਾ। ਠੀਕ ਹੈ ਜੀ, ਠੀਕ ਹੈ
ਹਾਂਜੀ।
ਜੀ। ਇੱਕ ਵਾਰੀ ਆਪਾਂ ਮਾਹੌਲ ਦੇਖ ਸਕਦੇ ਹਾਂ ਜੀ, ਅੰਦਰ ਅੰਦਰ ਧੂੰਆਂ ਕਿੰਨਾ ਗਿਆ?
ਜ਼ਰੂਰ ਸਰ। ਧੂੰਆਂ ਤਾਂ ਹੈਗਾ ਕਾਫੀ ਔਰ ਧੂਏ ਨਿਕਲਦਾ ਬਾਹਰ ਗੁਆਰ ਕਿ ਟਾਰਚ ਆ ਦੇਖ ਲਓ, ਮੁੰਡਾ ਹੈਗਾ ਫਾਇਰਮੈਨ।
ਠੀਕ ਹੈ ਜੀ। ਟਾਰਚ ਭਾਜੀ ਮੜੀ ਮਾਰ ਦੋ, ਟਾਰਚ ਮਾਰ ਦੋ ਮੁਝੇ ਦਿਖਾ ਮੜ ਜਾ।
ਹਾਂਜੀ, ਇੱਕ ਵਾਰੀ ਲੈ ਜਾਓ, ਉਹ ਲੈ ਕੇ ਦੇਖਿਓ। ਆਇਓ ਭਾਜੀ।
ਬੜਾ ਔਖਾ ਹੈ ਕਿਉਂਕਿ, ਠੀਕ ਹੈ ਜੀ, ਇਹਨਾਂ ਨਾਲ ਹਮਦਰਦੀ ਹੈ, ਮਾਲਕ ਨਾਲ ਹਮਦਰਦੀ। ਦੇਖੋ, ਇਹ ਸੁਪਨੇ ਵੀ ਧੂੰਆਂ ਧੂੰਆਂ ਹੋ ਜਾਂਦੇ ਆ, ਬੰਦਾ ਬੜੀ ਮੁਸ਼ਕਿਲ ਨਾਲ। ਓਏ ਹੋਏ, ਸੇਕ ਬੜਾ ਜ਼ਿਆਦਾ, ਸੇਕ ਬਹੁਤ ਹੈ ਇੱਥੇ,
ਕਾਫੀ ਭਾਜੀ ਧੂੰਆਂ, ਕਿਉਂਕਿ ਉਹ ਸਮੈਲ ਆ ਰਹੀ ਹੈ ਨਾ ਪਲਾਸਟਿਕ ਦੀ, ਉਹਦੇ ਕਰਕੇ ਵੀ ਹੈ ਜੀ।
ਸੇਕ ਬਹੁਤ ਜ਼ਿਆਦਾ ਹੈ। ਤਾਂ ਫਾਇਰ ਬ੍ਰਿਗੇਡ ਦੀ ਟੀਮ ਨੂੰ ਸਲੂਟ ਹੈ ਜੀ, ਆਪਣੀ ਜਾਨ ਤਲੀ ਤੇ ਧਰ ਕੇ ਕੰਮ ਕਰਦੇ ਆ ਤੇ ਸੇਕ ਬਹੁਤ ਜ਼ਿਆਦਾ।
ਦੇਖ ਲਓ ਇੱਕ ਵਾਰੀ ਭਾਜੀ, ਦੇਖਿਓ ਸਾਰੇ ਜਣੇ, ਸੇਫ ਆ, ਠੀਕ ਆ, ਓਕੇ ਆ।
ਹਾਂ, ਸੇਕ ਬਹੁਤ ਜ਼ਿਆਦਾ, ਸੇਕ ਬਹੁਤ ਜ਼ਿਆਦਾ, ਪਲਾਸਟਿਕ ਵੀ ਸੜੀ ਹੈ।
ਸੇਕ ਹੈਗਾ ਜੀ, ਕਿਉਂਕਿ ਇਹ ਥੋੜਾ ਜਿਹਾ ਰਹਿਣਾ ਹੀ ਆ ਸੇਕ, ਪਲਾਸਟਿਕ ਹੀ ਹੈ ਜੀ, ਕਿਉਂਕਿ ਅੰਦਰ ਜਿਹੜੀ ਬੋਰਡ ਵਾਲ ਲੱਗੇ ਹੁੰਦੇ ਉਹ PVC ਦੇ ਹੁੰਦੇ ਆ ਨਾ ਜੀ, ਜੋ ਵੀ ਉਹਨੂੰ ਲੱਗੇ ਅੱਗੇ ਤਾਰਾਂ ਵੀ ਪਲਾਸਟਿਕ ਦੀਆਂ ਮੈਲਟ ਹੋਈਆਂ, ਉਹਦੇ ਕਰਕੇ ਹੈ ਜੀ ਸਾਰਾ। ਕੋਈ ਫਰਨੀਚਰ ਹੀ।
ਤੇ ਇਹ ਕਿੰਨੀ ਕੁ ਦੇਰ ਸੇਕ ਰਹੂਗਾ ਜੀ ਇਹ?
ਇਹ ਸਰ 2-3 ਘੰਟੇ ਰਹੂਗਾ, ਕਿਉਂਕਿ ਓਪਨ ਰਹੇ, ਕਿਉਂਕਿ ਹੈਗਾ ਬੇਸਮੈਂਟ ਆ।
ਹਾਂ,
ਜੇ ਥੋੜੀ ਉੱਪਰ ਹਾਈਟ ਤੇ ਹੁੰਦੀ ਆ ਨਾ, ਗਰਾਊਂਡ ਫਲੋਰ ਤੇ ਹੁੰਦੀ, ਉਹਨਾਂ ਨਿਕਲ ਜਾਣਾ ਜ਼ਿਆਦਾ, ਵਿੰਡੋ ਖੋਲ ਦਿੰਦੇ ਤਾਂ ਜਲਦੀ ਸਾਫ਼ ਹੋ ਜਾਂਦਾ। ਕਿਉਂਕਿ ਉਹ ਓਨਰ ਸਾਹਿਬ ਖੜੇ, ਇਹਨਾਂ ਨੂੰ ਮੈਂ ਕਹਿਤਾ ਕਿ ਥੋੜਾ ਚਿਰ ਖੁੱਲ੍ਹਾ ਰੱਖੋ।
ਤੁਸੀਂ ਓਨਰ ਹੋ ਭਾਜੀ?
ਇਹ ਓਨਰ ਆ ਭਾਜੀ, ਤੇ ਇਹਨਾਂ ਨੂੰ ਮੈਂ ਕਿਹਾ ਥੋੜਾ ਰੱਖਿਓ ਕਰਕੇ 2-4 ਘੰਟੇ।
ਚਲੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਹਮਦਰਦੀ ਹੈ ਤੁਹਾਡੇ ਨਾਲ, ਅਫਸੋਸ ਵੀ ਹੈ, ਇਦਾਂ ਹੋ ਜਾਂਦਾ। ਮੈਂ ਤੁਹਾਡੀ ਤਕਲੀਫ ਵੀ ਸਮਝ ਸਕਦਾ, ਬੰਦਾ ਬੜੀ ਮੁਸ਼ਕਿਲ ਨਾਲ ਪਤਾ ਨਹੀਂ 100 ਲੋਨ ਤੇ ਚੱਕਣੇ ਪੈਂਦੇ, ਉਸ ਤੋਂ ਬਾਅਦ ਜਾ ਕੇ ਆਪਣਾ ਤਾਮਜਾਮ ਸ਼ੁਰੂ ਕਰਦਾ। ਨੁਕਸਾਨ ਬਹੁਤ ਹੋ ਗਿਆ ਤੁਹਾਡਾ। ਇਹ ਲੱਗੀ ਸ਼ਾਰਟ ਸਰਕਟ ਕਰਕੇ?
ਸ਼ੋਰਟ ਸਰਕਟ ਨਾਲ ਤਾਰਾਂ ਇਕੱਠੀਆਂ ਹੋ ਗਈਆਂ। ਬੋਰਡ ਲੱਗਾ ਸੀਗਾ ਜਿੱਦਾਂ ਓਵਨ ਦੀ ਲਾਈਟ, ਓਵਨ ਦੀ ਅਤੇ ਫਰਾਇਰ ਦੀ ਇਕੱਠੀ ਤਾਰਾਂ ਲੱਗੀਆਂ ਸੀਗੀਆਂ।
ਅੱਛਾ ਜੀ।
ਉਹ ਫਿਰ ਬੋਰਡ ਉੱਥੋਂ ਸ਼ੋਰਟ ਸਰਕਟ ਹੋ ਗਿਆ, ਫਿਰ ਅੱਗ ਪੈ ਗਈ ਸਪਾਰਕਲ ਕਰਕੇ।
ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮਨੀਸ਼ ਹੈ ਜੀ।
ਕਦੋਂ ਤੋਂ ਖੋਲ੍ਹਿਆ ਸੀ ਤੁਸੀਂ ਜੀ ਇਹ?
ਇਹ 5-6 ਮਹੀਨੇ ਹੋ ਗਏ ਜੀ।
ਠੀਕ ਹੈ ਜੀ। ਤੇ ਫਿਰ ਹੁਣ ਕੋਈ ਕਸਟਮਰ ਤਾਂ ਨਹੀਂ ਅੰਦਰ ਸੀਗਾ ਜੀ ਕੋਈ, ਕਿ ਸੱਟ ਚੋਟ ਕਿਸੇ ਦੇ ਕੋਈ?
ਨਹੀਂ ਨਹੀਂ, ਕਸਟਮਰ ਨਹੀਂ ਸੀ। ਨਹੀਂ, ਕੁਛ ਨਹੀਂ ਹੋਇਆ। ਨੁਕਸਾਨ ਵੀ ਮਾੜਾ ਮੋਟਾ ਕਿਚਨ 'ਚ ਅੱਗ ਲੱਗੀ, ਨਾਲੇ ਪਹੁੰਚ ਗਏ ਫਾਇਰ ਬ੍ਰਿਗੇਡ ਵਾਲੇ, ਛੇਤੀ ਪਹੁੰਚ ਗਏ, ਬਚਾਅ ਹੋ ਗਿਆ। ਮੁੰਡੇ ਨੇ ਸਿਲੰਡਰ।
ਪਰ ਤੁਹਾਡੀ ਅੱਖਾਂ 'ਚ ਮੈਂ ਨਮੀ ਦੇਖ ਸਕਦਾ, ਬੰਦੇ ਨੂੰ ਤਕਲੀਫ ਤਾਂ ਹੁੰਦੀ, ਦਰਦ ਤਾਂ ਹੁੰਦਾ ਹੀ ਹੈ।
ਹਾਂਜੀ, ਚਾਵਾਂ ਨਾਲ।
ਚਲੋ ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ। ਬਾਈ ਹੁਣ ਦਾ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਥੋੜ੍ਹਾ ਬਹੁਤ ਹੋਇਆ, ਜ਼ਿਆਦਾ ਨਹੀਂ ਹੋਇਆ, ਬਚਾਅ ਹੋ ਗਿਆ ਫਿਰ ਵੀ।
ਚਲੋ ਸ਼ੁਕਰ ਹੈ ਜਾਨੀ ਮਾਲੀ ਨੁਕਸਾਨ।
ਮੁੰਡੇ ਨੇ ਸਿਲੰਡਰ ਖੋਲ੍ਹ ਲਏ, ਛੇਤੀ ਛੇਤੀ ਬਾਹਰ ਲਿਆਇਆ, ਉਹਦੇ ਨਾਲ ਬਚਾਅ ਹੋ ਗਿਆ ਸਿਲੰਡਰ ਨਾਲ।
ਓਕੇ। ਕਹਿੰਦੇ ਵੀ ਤੁਸੀਂ ਉਸੇ ਵੇਲੇ ਬਿਜਲੀ ਵੀ ਬੰਦ ਕਰ ਦਿੱਤੀ।
ਹਾਂਜੀ, ਉਹ ਮੁੰਡੇ ਨੇ ਨਾਲੇ ਬਿਜਲੀ ਬੰਦ ਕਰ ਦਿੱਤੀ ਅਤੇ ਬਚਾਅ।
ਚੌਕਸੀ ਵਰਤੀ ਇਹਨਾਂ ਨੇ ਨਾ।
ਹਾਂਜੀ, ਚੌਕਸੀ। ਬਾਕੀ ਸਰ, ਬਾਕੀ ਸਰ ਨਾਲ ਦੀਆਂ
ਜੀ।
ਇੱਕ ਨਾ ABC cylinder ਜ਼ਰੂਰ ਲਾਓ।
ਨੇ ਨਾ, ਹਾਂ, fire safety ਦਾ ਜ਼ਰੂਰ ਜ਼ਰੂਰ ਅਰੇਂਜਮੈਂਟ ਰੱਖੋ।
ABC ABC cylinder ਲਾਜ਼ਮੀ ਲਵਾਓ, ਦੋ ਦੋ ਤਿੰਨ ਕੁ ਲਵਾ ਲਓ।
ਦੋ ਤਿੰਨ ਤਾਂ ਲਵਾਓ ਜ਼ਰੂਰ।
ਜੇ ਇਦਾਂ ਦੀ ਗੱਲ ਹੁੰਦੀ ਮਾੜੀ ਮੋਟੀ, ਉਹਨੂੰ ਕਾਬੂ ਕਰ ਲੈਂਦੀ ਆ।
ਚਲੋ ਰੱਬ ਕਰੇ ਹੋਵੇ ਹੀ ਨਹੀਂ, ਪ੍ਰੀਕਾਸ਼ਨਸ ਲਓ।
ਹੋਵੇ ਨਾ ਬਾਈ ਚਾਂਸ, ਉਹਨਾਂ ਉਨੇ ਜੇ ਕਾਬੂ ਛੇਤੀ ਹੋ ਜਾਂਦੀ ਆ।
ਸਰ, ਇਹ ਚੀਜ਼ ਦੀ ਉਸ ਵੇਲੇ ਇਸ ਟਾਈਮ ਲੋੜ ਪੈਂਦੀ ਆ ਵਾ fire ਸੇਫਟੀ ਦੀ, ਪਰ ਆਮ ਪਬਲਿਕ ਨਹੀਂ ਸਮਝਦੀ ਇਸ ਚੀਜ਼ ਨੂੰ।
ਜੀ ਜੀ।
ਬਹੁਤ ਵਾਰੀ ਕਿਹਾ, ਦੱਸਿਆ ਵੀ, ਅਵੇਅਰ ਵੀ ਕਰੀਦਾ ਕਿ ਜਿੱਥੇ ਪਬਲਿਕ ਦਾ ਪਲੇਸ ਆ ਨਾ, ਉੱਥੇ ਇੱਕ ਅੱਧਾ ਜਾਂ ਜਿੰਨੇ ਵੀ ਆ fire ਸਿਲੰਡਰ ਲਗਾਉਣੇ ਚਾਹੀਦੇ ਆਪਾਂ ਨੂੰ, ਕਿਉਂਕਿ ਫਸਟ ਏਡ ਹੈ, ਕਿਉਂਕਿ ਇਮੀਡੀਏਟਲੀ ਆਪਾਂ ਕਿਸੇ ਤੇ ਕਾਬੂ ਪਾ ਸਕਦੇ ਹਾਂ, ਵੱਡਾ ਹੈਪਨ ਨਾ ਹੋ ਸਕੇ।
ਜੀ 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 ਜੀ।
ਇਹ ਚੀਜ਼ ਤੋਂ ਪਹਿਲਾਂ ਆਪਾਂ ਨੂੰ ਕਰ ਸਕਦੇ ਕੰਟਰੋਲ 'ਚ।
ਸਟਾਰਟਿੰਗ 'ਚ ਕੰਟਰੋਲ ਹੋ ਜਾਵੇ ਤਾਂ
ਹਾਂਜੀ, ਕੰਟਰੋਲ ਹੋ ਜਾਂਦਾ ਕਿ ਵੱਡਾ ਹਾਂ, ਦੁਰਘਟਨਾ ਬਚ ਜਾਂਦੇ ਆ। ਫਿਰ ਵੀ ਬਹੁਤ ਵਧੀਆ ਇਹਨਾਂ ਦੀ ਦੁਕਾਨ ਵਾਲਿਆਂ ਨੇ ਆਲੇ ਦੁਆਲੇ ਹਿੰਮਤ ਕਰਕੇ ਇੱਕਦਮ ਇਹਨਾਂ ਨੇ ਰੌਲਾ ਪਾਇਆ, ਤਾਰਾਂ ਤੂਰਾਂ ਕੱਟੀਆਂ, ਕਿਸੇ ਨੇ ਕੁਝ ਵੀ ਕੀਤਾ, ਕਿਸੇ ਨੇ ਸਾਨੂੰ ਫਿਰ ਸੂਚਿਤ ਕੀਤਾ, ਚਲੋ ਅਸੀਂ ਵੀ ਆਏ ਹਾਂਜੀ, ਬਹੁਤ ਸਹਿਯੋਗ ਕੀਤਾ ਜੀ, ਬਹੁਤ ਕੀਤਾ ਜੀ, ਦੱਸਿਆ ਭਾਜੀ ਉਹਨਾਂ ਨੇ ਤੇ ਵਧੀਆ ਜੀ।
ਦੱਸਦੇ ਕਹਿੰਦੇ ਆਂਢੀਆਂ ਗੁਆਂਢੀਆਂ ਨੇ ਬਹੁਤ ਸਹਿਯੋਗ ਕੀਤਾ।
ਚਲੋ ਠੀਕ ਆ ਸਰ, ਵਧੀਆ, ਜੋ ਵੀ ਚਲੋ ਹੋਇਆ ਉਹ ਮੰਦਭਾਗਾ ਹੀ ਆ ਜੀ, ਨਹੀਂ ਹੋਣਾ ਚਾਹੀਦਾ।
ਹਾਂ, ਵੀਰ ਨਾਲ ਹਮਦਰਦੀ ਆ,
ਅਸੀਂ ਤਾਂ ਨਹੀਂ ਕਹਿੰਦੇ ਕਿਸੇ ਨਾਲ ਹੋਵੇ। ਸਾਡਾ ਇੱਦਾਂ ਇੱਕ fire ਬ੍ਰਿਗੇਡ ਦਾ ਅਦਾਰਾ ਇਦਾਂ ਦਾ, ਉਹ ਹਰੇਕ ਦਾ ਭਲਾ ਹੀ ਮੰਗਦਾ ਜੀ, ਹਰੇਕ ਕੋਈ।
ਸਾਰੇ ਹੀ ਮੰਗਦੇ ਆ ਸਾਡਾ ਅਦਾਰਾ ਵੀ ਏਦਾਂ ਦਾ।
ਹਾਂ, ਨਹੀਂ ਨਹੀਂ ਸਰ, ਕੋਈ ਤਾਂ ਬਾਕੀ ਦਫ਼ਤਰ ਵਾਲੇ ਜ਼ਰੂਰ ਕਹਿੰਦੇ।
ਜਿਹਦੇ ਜਿਹਦੇ ਦਿਲ 'ਚ ਨਾ ਇਨਸਾਨੀਅਤ ਵਾਲਾ ਦਿਲ ਧੜਕਦਾ, ਉਹ ਸਭ ਦਾ ਭਲਾ ਹੀ ਮੰਗਦਾ ਜੀ।
ਹਾਂਜੀ ਹਾਂ, ਅੱਜ ਹਾਂਜੀ, ਅੱਜ ਸਰ ਸਵੇਰੇ ਇਹੀ ਭਲਾ ਹੀ ਮੰਗੀਦਾ।
ਅਸੀਂ ਤਾਂ ਸਵੇਰੇ ਅਰਦਾਸ ਕਰਕੇ ਤੁਰਦੇ ਆ ਕਿ ਸਰਬੱਤ ਦਾ ਭਲਾ ਹੋਵੇ।
ਹਾਂ ਜੀ ਸਰ, ਅਸੀਂ ਵੀ ਇਹੀ ਹੈ, ਸਾਡੇ ਦਫ਼ਤਰ ਵਾਲਾ ਇਹੀ ਆ, ਭਲਾ ਹੀ ਕਰਨਾ ਸਾਰਿਆਂ ਦਾ, ਇਹੀ ਹੁੰਦਾ ਸਾਡਾ ਜੀ।
ਜੀ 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 ਜੀ।
ਹਾਂਜੀ
ਅੱਛਾ, ਮੈਨੂੰ ਇੱਕ ਵਾਰੀ ਆਪਣੀ ਟੀਮ ਨਾਲ ਮਿਲਾ ਦਿਓ, ਕਿਉਂਕਿ ਬੜੀ ਜੁਝਾਰੂ ਟੀਮ ਹੈ ਤੁਹਾਡੀ।
ਹਾਂਜੀ ਸਰ।
ਇਹ ਤਰਸੇਮ ਭਾਜੀ ਹੋ ਗਏ ਜੀ।
ਹਾਂ, ਇਹ ਤਰਸੇਮ ਸਿੰਘ ਹੈ ਜੀ ਡਰਾਈਵਰ ਸਾਡੇ ਇਹ ਹਰਦੀਪ ਸਿੰਘ ਫਾਇਰਮੈਨ, ਇਹ ਪਹਿਲਾਂ ਸਭ ਤੋਂ ਅੰਦਰ ਹੀ ਗਏ ਪੈਪ ਲੈ ਕੇ, ਮੈਂ ਵਰਕ ਕਰਦਾ ਸੀ ਪੰਪ ਦਾ। ਇਹ ਵੀ ਭਾਜੀ ਅੰਦਰ ਗਿਆ ਜਤਿੰਦਰ, ਹਾਂ ਜਤਿੰਦਰ ਕੁਮਾਰ, ਹਾਂਜੀ ਸਰ ਤੁਸੀਂ ਜਾਣਦੇ ਆ।
ਇਹ ਡਮਾਣਾ ਸਾਹਿਬ, ਮੈਂ ਜਾਣਦਾ ਇਹਨਾਂ ਨੂੰ।
ਇਹ ਅਜੇ ਕੁਮਾਰ ਭਾਜੀ ਸਾਡੇ ਫਾਇਰਮੈਨ ਜੀ, ਇਹ ਆ ਜੀ ਸਾਡੀ ਪ੍ਰੋਪਰ ਟੀਮ।
ਠੀਕ ਹੈ ਜੀ ਜੀ।
ਹਾਂਜੀ ਠੀਕ ਹੈ ਸਰ।
ਇਹ ਹੁੰਦੇ ਹਮੇਸ਼ਾ ਪੈਂਟ ਸ਼ਰਟ 'ਚ ਏਦਾਂ ਹੀ ਮੈਂ ਦੇਖਿਆ, ਕਿਤੇ ਖੇਤਾਂ 'ਚ ਹੋ ਜਾਵੇ ਕੰਮ, ਕਿਤੇ ਉਹ ਤੂੜੀ ਵਾਲਾ ਹੋ ਜਾਵੇ,
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ। ਚਲੋ ਹਾਂਜੀ ਸਾਨੂੰ ਪਤਾ ਸਰ ਐਮਰਜੈਂਸੀ ਐਮ ਜੋ ਕੋਲ ਇੱਦਾਂ, ਹਾਂ ਉਸ ਤਰ੍ਹਾਂ ਹੈ ਜੀ।
ਜਿੱਦਾਂ ਹੁੰਦੇ
ਹਾਂਜੀ, ਉਸ ਤਰ੍ਹਾਂ ਹੀ ਕਰ ਲਈਦਾ ਪਹਿਲਾਂ।
ਭਾਜੀ ਤਾਂ ਮੇਰੇ ਨਾਲ ਗੱਲ ਕਰੇ, ਤਰਸੇਮ ਕਹਿੰਦੇ ਲੈ ਗਰਮੀਆਂ ਸ਼ੁਰੂ ਨਹੀਂ ਹੋਈਆਂ, ਕੰਮ ਪਹਿਲੇ ਸ਼ੁਰੂ ਹੋ ਗਿਆ।
ਹਾਂਜੀ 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 ਹਾਂਜੀ। ਔਰ ਅੱਗੇ ਭਾਈ ਆਉਂਦੇ, ਕਹਿੰਦੇ ਭਾਜੀ ਆ ਗਿਆ, ਭਾਈ ਕਹਿੰਦਾ ਪਹਿਲੇ ਹੀ ਆ ਗਏ।
ਨਹੀਂ ਚਲੋ, ਤੁਹਾਡਾ ਬੜਾ ਔਖਾ ਕੰਮ ਹੈ ਜੀ, ਕਹਿਣਾ ਸਖਾਲਾ, ਸੇਕ 'ਚ ਜਾਣਾ ਬਹੁਤ ਔਖਾ।
ਹਾਂਜੀ ਚਲੋ ਸਰ ਡਿਊਟੀ ਆ ਜੀ। ਜੀ ਹਾਂਜੀ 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 ਸਰ, ਸਾਨੂੰ ਦੇਖ ਕੇ ਲੋਕ ਪਹਿਲੇ ਭਰੇ ਆ ਗਏ ਵੀ ਹੁਣ ਇਹਨਾਂ ਨੇ ਜਾਦੂ ਜੜੀ ਮਾਰ ਲੈਣੀ ਹੈ ਤੇ ਕੰਮ ਕਰ ਦੇਣਾ ਜੀ। ਹਾਂਜੀ ਠੀਕ ਹੈ ਸਰ, ਹਾਂਜੀ ਹਾਂਜੀ ਠੀਕ ਹੈ ਸਰ, thank you ਜੀ।
ਚਲੋ ਮਿਹਨਤ ਹੈ ਤੁਹਾਡੀ ਜੀ, ਔਰ ਤੁਹਾਡੇ ਜਜ਼ਬੇ ਨੂੰ ਸਲਾਮ। ਹਮੇਸ਼ਾ ਜਾਨ ਤਲੀ ਤੇ ਰੱਖਣੀ ਬਹੁਤ ਔਖੀ ਗੱਲ।
ਜੀ ਸਰ, ਹਾਂਜੀ ਸਰ, thank you ਜੀ, thank you ਤੁਹਾਡਾ ਜੀ।
ਬਹੁਤ ਸ਼ੁਕਰੀਆ ਜੀ। ਇਹ ਸਾਡੇ ਸਤਿਕਾਰਯੋਗ ਭਰਾ ਨੇ, ਲੇਕਿਨ ਵੀਰ ਨਾਲ ਮੈਨੂੰ ਬਹੁਤ ਹਮਦਰਦੀ ਹੈ ਤੇ ਅਸੀਂ ਇਹਨਾਂ ਦਾ ਸਹਿਯੋਗ ਵੀ ਕਰਨਾ ਔਰ ਇਸ ਤੋਂ ਬਾਅਦ ਜਦੋਂ ਸੈੱਟ ਹੁੰਦਾ ਸੀ ਉਦੋਂ ਵੀ ਦਿਖਾ ਕੇ ਜਾਵਾਂਗੇ। ਤੇ ਬਾਈ ਹੁਣ ਨਾਲ ਬਹੁਤ ਹਮਦਰਦੀ ਹੈ ਦਿਲੋਂ, ਕਿਉਂਕਿ ਬੰਦਾ ਬੜੀ ਮੁਸ਼ਕਿਲ ਨਾਲ ਕੰਮ ਕਰ ਸੈੱਟ ਕਰਦਾ। ਤੁਹਾਨੂੰ ਪਤਾ ਜੌਬਸ ਦੀ ਕੋਈ ਬਹੁਤੀ ਓਪਰਚੁਨਿਟੀ ਨਹੀਂ ਹੈ। ਕੱਲਾ ਬਾਈ ਨੇ ਰੈਸਟੋਰੈਂਟ ਨਹੀਂ ਖੋਲ੍ਹਿਆ, ਆਪਾਂ ਸਮਝੀਏ ਕਿੰਨੇ ਜਾਣੇ ਨੂੰ ਰੁਜ਼ਗਾਰ ਵੀ ਦਿੱਤਾ ਆ, ਫਿਰ ਉਸ ਤੋਂ ਬਾਅਦ ਟੈਕਸ ਜਾਂਦੇ ਆ, ਹੋਰ ਬਹੁਤ ਖਰਚੇ ਆ, ਤਾਂ ਬੜਾ ਔਖਾ ਹੋ ਜਾਂਦਾ ਇੱਦਾਂ ਆਪਣੇ ਸੁਪਨੇ ਨੂੰ ਜਲਦਾ ਦੇਖ ਕੇ। ਲੇਕਿਨ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ। ਬਾਈ ਜੀ, ਤੁਸੀਂ ਕੋਈ ਸਾਡੇ ਤੋਂ ਸਹਿਯੋਗ ਚਾਹੁੰਦੇ, ਕਿਸੇ ਤੋਂ ਚਾਹੁੰਦੇ, ਦੱਸੋ, ਆਪਾਂ ਔਖੀ ਘੜੀ ਤੁਹਾਡੇ ਨਾਲ ਆ।
ਨਹੀਂ ਬਸ thank you, ਬਚਾਅ ਹੋ ਗਿਆ ਸਾਡਾ ਬਹੁਤ ਜ਼ਿਆਦਾ, ਸਮੇਂ ਤੋਂ ਪਹਿਲਾਂ ਪਤਾ ਲੱਗ ਗਿਆ ਸਾਨੂੰ, ਨਾਲ fire ਬ੍ਰਿਗੇਡ ਵਾਲੇ ਆ ਗਏ, ਮਤਲਬ ਨੁਕਸਾਨ ਨਹੀਂ ਹੋਇਆ ਜ਼ਿਆਦਾ, ਕਿਉਂਕਿ ਨੁਕਸਾਨ ਹੋ ਜਾਂਦਾ ਸਾਰਾ ਹੋ ਜਾਣਾ ਸੀ, ਬਚਾਅ ਹੋ ਗਿਆ ਸਾਰਾ।
ਹਾਂ, ਇਹ ਚਲੋ ਤੁਸੀਂ ਮਨ ਭਾਰਾ, ਮਤਲਬ ਮੈਂ ਤੁਹਾਡੀ ਅੱਖਾਂ ਹੀ ਦੇਖ ਪਾ ਰਿਹਾ, ਤੇ ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ। ਮੈਂ ਚਲੋ ਜਿਹਦੇ ਕੋਲ ਜੋ ਹੁੰਦਾ ਬੰਦਾ ਉਹੀ ਦੇ ਸਕਦਾ। ਅਸੀਂ ਤੁਹਾਡੀ ਜਦੋਂ ਨਾ ਸੈੱਟ ਹੋ ਜੂਗਾ ਇੱਕ ਰੀਲ ਬਣਾ ਕੇ ਜਾਵਾਂਗੇ ਆਪਣੇ ਵੱਲੋਂ, ਸਾਰਿਆਂ ਨੂੰ ਇਨਵਾਈਟ ਕਰਕੇ ਜਾਵਾਂਗੇ ਕਿ ਭਰਾ ਦੇ ਆਪਾਂ ਆਉਣਾ, ਕੰਮ ਕਰਨ ਨੂੰ ਵਧਾਉਣਾ, ਕੋਸ਼ਿਸ਼ ਕਰਾਂਗੇ। ਠੀਕ ਹੈ ਨਾ ਜੀ? ਅਸੀਂ ਆਵਾਂਗੇ ਔਰ ਸਾਡਾ ਕੋਈ ਚਾਰਜਸ ਨਹੀਂ, ਅਸੀਂ ਆਵਾਂਗੇ, ਤੁਹਾਡੀ ਆਪਾਂ ਪ੍ਰਮੋਸ਼ਨ ਕਰਕੇ ਜਾਵਾਂਗੇ।
ਜ਼ਰੂਰ ਆਉਣਾ।
ਤੁਸੀਂ ਸੈੱਟ ਕਰਾ ਲਓ ਫਟਾਫਟ, ਠੀਕ ਹੈ ਜੀ?
ਹਾਂਜੀ ਸਰ, ਬਹੁਤ ਬਹੁਤ thank you sir ਤੁਹਾਡਾ, ਬਹੁਤ ਬਹੁਤ thank you ਤੁਹਾਡਾ।
ਚਲੋ ਠੀਕ ਹੈ ਬਾਈ ਦੀ। ਹਾਂਜੀ, ਹਾਂ, ਕੋਈ ਬਾਈ ਦੀ ਅੱਖਾਂ ਜਿਹੜੀਆਂ ਨਾ, ਉਹਨਾਂ 'ਚ ਜਿਹੜਾ ਮੋਇਸਚਰ ਆ ਉਹ ਮਨ ਨੂੰ ਨਾ ਉਹਦੇ ਹੋਰ ਤਰ੍ਹਾਂ ਹੁੰਦਾ।
ਹਾਂਜੀ।
ਕਰਕੇ ਆਪਾਂ ਸਭ ਕੁਝ ਚੱਲਦਾ ਕੰਮ ਹੋ ਜਵੇ ਤਾਂ ਹੁੰਦਾ ਹੀ ਹੈ ਇਸ ਚੀਜ਼ ਦਾ ਤਾਂ ਜੀ ਜੋਗੇ ਲਾ। ਚਲੋ ਮਹਾਰਾਜ ਨੇ ਫੇਰ ਬਹੁਤ ਮਿਹਰ ਕੀਤੀ ਆ ਜੀ, ਚਲੋ ਬਚਾ ਆ।
ਚਲੋ ਠੀਕ, ਚਲੋ ਸਭ ਤੋਂ ਵੱਡੀ ਇਹ ਗੱਲ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ ਕੋਈ।
ਹਾਂ, ਜਾਨੀ ਨੁਕਸਾਨ ਹੈ ਕਿਉਂਕਿ ਉੱਪਰ ਵੀ ਸਾਰਾ ਇਹੀ ਆ ਜੀ ਇਹਨਾਂ ਦਾ ਫਾਸਟ ਫੂਡ ਹੀ ਉੱਪਰ ਵੀ ਇੱਕ, ਚਲੋ ਸਾਰੇ ਨਾਲ ਨਾਲ ਸਾਂਝੀ ਤਾਰਾਂ ਆ ਸਭ ਕੁਝ, ਚਲੋ ਵੱਡੇ ਹੈਪਨ ਤੋਂ ਜੀ ਬਚਾਅ ਹੋ ਗਿਆ ਇਸ ਚੀਜ਼ ਤੋਂ।
ਹਾਂ, ਬਾਹਰ ਵੀ ਤਾਰਾਂ ਨੇ ਹਨਾ, ਬਹੁਤ ਔਖਾ ਹੋਇਆ ਵੱਡੇ ਹੈਪਨ ਨੂੰ।
ਹਾਂਜੀ, ਬਚਾਅ ਹੋ ਗਿਆ ਜੀ, ਚਲੋ ਓਕੇ ਜੀ।
ਬਹੁਤ ਸ਼ੁਕਰੀਆ ਭਾਜੀ ਹਰਕ੍ਰਿਸ਼ਨ ਜੀ, ਬਹੁਤ ਸ਼ੁਕਰੀਆ। ਔਰ ਬਾਈ ਨਾਲ ਹਮਦਰਦੀ ਹੈ, ਲੇਕਿਨ ਮੇਰੇ ਕੋਲ ਤਾਂ ਇਹੀ ਫੈਸਿਲਿਟੀ ਹੈ, ਮੈਂ ਸਰਕਾਰ ਵਾਂਗਰੋਂ ਲਾਰੇ ਨਹੀਂ ਲਾ ਸਕਦਾ, ਬਸ ਇੰਨਾ ਹੀ ਕਹਿ ਸਕਦਾ ਕਿ ਅਸੀਂ ਪ੍ਰਮੋਸ਼ਨ ਦੀਆਂ ਵੀਡੀਓ ਬਣਾਉਂਦੇ ਹਾਂ, ਬਾਈ ਦੀ ਇੱਕ ਰੀਲ ਜ਼ਰੂਰ ਬਣਾ ਕੇ ਜਾਵਾਂਗੇ, ਜਿੱਦੇ ਉਹ ਆਪਣਾ ਸਾਰਾ ਸੈਟਅਪ ਠੀਕ ਕਰ ਲੈਂਦੇ ਆ, ਅਸੀਂ ਜ਼ਰੂਰ ਉਹਨਾਂ ਦੀ ਪ੍ਰਮੋਸ਼ਨ ਕਰਕੇ ਜਾਵਾਂਗੇ ਔਰ ਬਾਕੀ ਭੈਣਾਂ ਭਰਾਵਾਂ ਨੂੰ ਇਨਵਾਈਟ ਕਰਕੇ ਜਾਵਾਂਗੇ ਕਿ ਆਪਾਂ ਵੀਰ ਨੂੰ ਮੌਕਾ ਦਈਏ। ਪਰ ਹੈ ਬੜਾ ਔਖਾ, ਕਿਉਂਕਿ ਜਦ ਕੋਈ ਆਪਣਾ ਇਹਦਾ ਸੁਪਨਾ ਸਜਾਉਂਦਾ, ਉਹ ਤੇ ਅੱਗ ਲੱਗ ਜਾਂਦੀ ਹੈ, ਤਾਂ ਆਪਾਂ ਸਮਝ ਸਕਦੇ ਹਾਂ ਕਿਸੇ ਦੇ 5-10 ਰੁਪਏ ਗਵਾ ਜਾਣ ਤਾਂ ਬੰਦੇ ਨੂੰ ਚਿੰਤਾ ਹੋ ਜਾਂਦੀ ਹੈ, ਲੇਕਿਨ ਉਹ ਵੀਰ ਦੇ ਮਨ 'ਚ ਕਿੰਨੀ ਇਸ ਸਮੇਂ ਚਿੰਤਾ ਹੋਵੇਗੀ। ਤਾਂ ਸਰ ਮੈਂ ਤਾਂ ਇੱਕ ਟਕੋਰ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਕਿਹਾ ਵੀ ਹੈ ਕਿ ਸਭ ਤੋਂ ਦੇਖੋ ਮਨ ਹਲਕਾ ਕਰ ਲੈਣਾ ਚਾਹੀਦਾ। ਉਹ ਕਹਿੰਦੇ ਨੇ ਜ਼ਿੰਦਗੀ ਸਭ ਤੋਂ ਵੱਡਾ ਬੋਝ ਹੁੰਦਾ ਜਦੋਂ ਦਿਲ ਭਾਰਾ ਹੋ ਜਾਵੇ। ਬਾਕੀ ਬੋਝ ਬੰਦਾ ਫਿਜ਼ੀਕਲੀ ਚੱਕ ਲੈਂਦਾ, ਲੇਕਿਨ ਜਦੋਂ ਦਿਲ ਭਾਰਾ ਹੋ ਜਾਂਦਾ ਨਾ, ਉਹ ਬੋਝ ਸਭ ਤੋਂ ਵੱਡਾ ਹੁੰਦਾ। ਮੈਂ ਤਾਂ ਸਿਰਫ ਟਕੋਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਾਕੀ ਸਾਥ ਤੁਸੀਂ ਦੇਣਾ, ਭਰੋਸਾ ਤੁਹਾਡਾ, ਹਿੰਮਤ ਤੁਹਾਡੀ ਹੈ ਔਰ ਰੱਬ ਨੇ ਬਚਾ ਲਿਆ ਕਿ ਗਨੀਮਤ ਇਹੀ ਹੈ, ਖੁਸ਼ਕਿਸਮਤ ਇਹੀ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਤੇ ਅਖੀਰ 'ਚ ਜਿਹੜੀ ਇਹ fire ਬ੍ਰਿਗੇਡ ਦੀ ਟੀਮ, ਇਹਨਾਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਲੇਕਿਨ ਤੁਸੀਂ ਪ੍ਰੀਕਾਸ਼ਨਸ ਜ਼ਰੂਰ ਲੈਣੀ ਹੈ, ਇਹ ਖਬਰ ਇਸ ਕਰਕੇ ਹੁੰਦੀ ਤਾਂ ਜੋ ਤੁਸੀਂ ਸੁਚੇਤ ਰਹੋ, ਤੁਹਾਡੇ ਨਾਲ ਕੱਲ੍ਹ ਨੂੰ ਕੋਈ ਅਣਗਹਿਲੀ ਕਰਕੇ, ਲਾਪਰਵਾਹੀ ਕਰਕੇ ਕੋਈ ਹੈਪਨ ਨਾ ਹੋਵੇ, ਇਸ ਕਰਕੇ ਤੁਸੀਂ ਵੀ ਸੁਚੇਤ ਰਹਿਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।